ਦੇਖ ਲੈ ਨੀ ਮੈਂ ਹਨਾ, ਕੰਮ ਨਹੀਂ ਕਰਦੀ, ਧੰਦਾ ਨਹੀਂ ਕਰਦੀ, ਉਹ ਫਿਰਦੀ ਆ ਮੌਜ ਨਾਲ।
ਹੈਂ? ਤੇ ਵਧੀਆ ਤੂੰ ਕਰ ਲੈ ਕਰ।
ਉਹ ਕਰਦੀ ਨਹੀਂ ਕੁਛ, ਮੈਂ ਤਾਂ ਹੁਣ ਸਾਗ ਸੂਗ ਤੋੜ ਕੇ ਲਿਆਉਣੀ ਹੈਗੀ।
ਹੈਂ? ਸਾਈ ਲਿਆ ਤੋੜ ਕੇ, ਫਿਰ ਤੈਨੂੰ ਉਹਨੂੰ ਲੈ ਜਾਣਾ।
ਉਹ ਗੰਦਾ ਜਿਹਾ ਭਾਈ ਆ ਗਾ ਇੱਕ, ਉਹ ਗੱਲਾਂ ਬਾਤਾਂ ਲੱਗ ਜਾਂਦਾ ਕਰਨ ਸੜਿਆ ਜਿਹਾ।
ਚੱਲ ਤੂੰ ਮੈਨੂੰ ਲੈ ਕੇ ਚੱਲਣਾ। ਕਿਹੜਾ ਗੰਦਾ ਭਾਈ ਟੱਕਰਿਆ ਤੁਹਾਨੂੰ?
ਨੰਬਰ ਮੰਗਣ ਲੱਗ ਜਾਂਦਾ ਉਹ, ਤੇ ਉਹਨੂੰ ਇਹੋ ਜਿਹਾ ਦੇਵਾਂਗਾ ਨੰਬਰ, ਹੋਰ ਉੱਥੇ ਜੱਬ ਖੜਾ ਹੋਊਗਾ,
ਤੈਂ ਕਹਿੰਦਾ ਤੂੰ ਮੈਨੂੰ ਲੈ ਕੇ ਚੱਲਣਾ, ਚੱਲ ਚੱਲੀਏ।
ਹੋਰ ਪੰਗਾ ਖੜਾ ਹੋਊ, ਉਹਨੂੰ ਮੈਂ ਬਣਾਊਂ ਬੀਬੀਏ।
ਤੈਂ ਕਹਿੰਦਾ ਮੈਨੂੰ ਫੜਾ। ਉਹ ਸਾਰਾ ਦਿਨ ਮਾਂ ਨਾਲ ਗੱਲਾਂ ਮਾਰਦੀ, ਰੋਟੀ ਕਰੀ ਭੁੱਖੇ ਮਰੀ ਜਾਂਦੇ। ਮੌਜ ਨਾਲ ਮਾਂ ਦਾ ਫੋਨ ਆਇਆ ਤਾਂ ਕੰਨ ਲਾ ਕੇ ਬੈਠੀ ਦੀ ਹੈ ਛੋਟੀ।
ਫਿਰ ਉਹ ਤਾਂ ਹੀ ਕਰਦੀ ਆ, ਤੈਨੂੰ ਪਤਾ ਤਾਂ ਹੈਗਾ, ਉਹ ਤਾਂ ਸਾਰਾ ਦਿਨ ਐਂ ਐਂ ਕਰਦੀ ਆ ਤਾਂ ਫਿਰ।
ਫਿਰ ਮੈਂ ਹੁਣ ਕਿੱਧਰ ਜਾਵਾਂ? ਆਹ ਲਾਈ ਫਿਰਦੇ ਦਾ ਕਰਨਾ ਫੋਨ। ਹਾਂ, ਤੈਂ ਕਹਿੰਦੇ ਉਹ ਫਿਰਦੇ ਨੇ ਕਰਨਾ ਫੋਨ ਲਾਈ।
ਮਾਂ ਠੀਕ ਆ? ਹਾਂ,
ਰੋਟੀ ਕਰੀ ਭੁੱਖੇ ਮਰੀ ਜਾਂਦੇ, ਬਾਰਾਂ ਵਜੇ ਤੋਂ ਪਹਿਲਾਂ ਰੋਟੀ ਨਹੀਂ
ਕੀ ਕਰੀਏ ਫਿਰ, ਕਰਦੀ ਨਹੀਂ ਜਦੋਂ ਉਹ।
ਠੀਕ ਆ, ਵਧੀਆ ਹੈ। ਨਹੀਂ, ਤੁਸੀਂ ਮੇਰੀਆਂ ਚੁਗਲੀਆਂ ਕਰੀ ਜਾਂਦੇ ਹੋ ਨਾ। ਤਾਂ ਮੈਂ ਸਾਰਾ ਦਿਨ ਕੰਮ ਕਰਦੀ ਆ ਤੁਹਾਡਾ, ਪਿੱਟਣਾ ਪਾਉਣੀ ਆ ਤੁਹਾਡਾ, ਨਾ ਤੁਹਾਡਾ ਢਿੱਡ ਭਰਦੀ ਆ, ਨਾ ਤੁਸੀਂ ਗੱਲਾਂ ਬਾਤਾਂ ਕਰਦੇ ਹੋ।
ਕਰੀਏ ਦੂਰੀਆਂ ਕਰੀਏ ਦੂਰੀਆਂ।
ਤੁਹਾਨੂੰ ਸ਼ਰਮ ਹੀ ਨਹੀਂ ਆਉਂਦੀ ਹੈਗੀ ਕਿ ਆਹ ਗੱਡੀ ਤੇ ਬਹਿ ਜਾਂਦੇ ਥੱਲਾ ਧਰ ਕੇ ਜਿੱਥੇ ਜੀ ਕਰਦਾਗਾ।
ਕੀ ਕਰਿਆਗਾ
ਆ ਬੁੜੀ ਉਦੋਂ ਚੁਗਲੀਆਂ ਤੇ ਤਾਂ ਤਾਂ ਰੱਖਿਆਗਾ।
ਨਾ ਹੁਣ ਅਸੀਂ ਕੀ ਕਰੀਏ?
ਕੰਮ ਨਹੀਂ ਕਰ ਸਕਦੇ, ਖੜੀਆਂ ਨਹੀਂ ਹੋ ਸਕਦੇ ਤੁਸੀਂ?
ਜਿਹੜਾ ਕੰਮ ਹੈ ਜਿਹੜਾ ਬਾਬਾ ਕੂੜਾ ਮੈਂ ਸਿੱਟਤਾ, ਬਾਕਰ ਮੈਂ ਮਾਰਤੀ, ਹੁਣ ਕੱਲੀ ਰੋਟੀ ਨਹੀਂ ਪਕਾ ਸਕਦੀ?
ਕਿੱਥੇ ਸਿੱਟਦਾ ਕੂੜਾ? ਆ ਪਿਆ ਉਵੇਂ ਜੁਕਰ।
ਰੋਟੀ ਨਹੀਂ ਪਕਾ ਸਕਦੀ ਤੂੰ?
ਮੈਂ ਹੀ ਨਹੀਂ ਪਕਾ ਕੇ ਦਿੰਦੀ ਕਿਸੇ ਨੂੰ ਮੰਨ।
ਮੈਂ ਪਾਣੀ ਕੇ ਜਾ ਕੇ ਕੰਮ ਤੁਹਾਨੂੰ।
ਨੀਰਾ ਤੜਕੇ ਮੈਂ ਪਾਇਆ ਉੱਠ ਕੇ।
ਗੋਹਾ ਮੈਂ ਸਿੱਟਦੀ ਆ।
ਗੋਹਾ ਕਿਹੜਾ ਸਿੱਟੇਗਾ ਤੂੰ? ਤਾਂ ਕੱਲੀ ਰੋਟੀ ਪਕਾਵੇਂਗੀ, ਗੋਹਾ ਤਾਂ ਮੈਂ ਸਿੱਟ ਕੇ ਆਈ ਆ। ਆ ਬੁੜੀ ਬੈਠੀ ਰਹਿੰਦੀ ਆ, ਬੁ- ਬੁੜੀ ਵੀ ਨਹੀਂ ਕੁਛ ਕਰਦੀ ਗੀ।
ਕਿੱਥੇ ਸਿੱਟ ਗਈ ਤੂੰ ਗੋਹਾ? ਇਹ ਤਾਂ ਤੂੰ ਤਾਂ ਦੋਨੇ ਜਾਣੀਆਂ ਚੁਗਲੀਆਂ ਕਰ ਲੋ, ਉਹੀ ਬਹੁਤ ਆ।
ਤੇ ਤੇ ਤੁਸੀਂ ਕਾਹਦੇ ਵਾਸਤੇ ਰਹਿੰਦੇ ਹੋ ਦੋ ਜਣੀਆਂ ਛੇੜ ਕੇ?
ਚੁਗਲੀਆਂ ਕਰ ਦੂੰਗਾ ਤੁਸੀਂ, ਕੰਮ ਹੈਗਾ ਤੁਹਾਨੂੰ ਕੋਈ?
ਇਹ ਵੀ ਤੇਰੇ ਪੱਖ ਹੀ ਲੈਂਦੀ ਆ ਭੈਣੇ, ਇਹ ਵੀ ਤੇਰੇ ਪੱਖ ਹੀ ਲੈਂਦੀ ਹੈਗੀ।
ਮੇਰੇ ਪੱਖ ਤੋਂ ਕੋਈ ਲੈਂਦੀ, ਮੇਰੇ ਪੱਖ ਤੇ ਮੇਰੀ ਮਾਂ ਲੈਂਦੀ ਆ। ਆ ਹੁਣ ਫੋਨ ਆ ਕੇ ਬੈ
ਆ ਜਵਾਕ ਹੈਗਾ, ਇਹਨੂੰ ਨੀ ਲੀੜਾ ਕੱਪੜਾ ਕੋਈ ਚੱਜ ਨਾਲ ਲੈ ਕੇ ਦਿੰਦੇ ਹੈਗੇ, ਆਪਦੇ ਮੁੰਡੇ ਨੂੰ ਲੀੜੇ ਬਥੇਰੇ ਲੈ ਲੈ ਕੇ ਦੇ ਦਿੰਨੀ ਹੈਗੀ ਤੂੰ।
ਤੇ ਫਿਰ ਮੈਂ ਸਾਰਾ ਦਿਨ ਕੰਮ ਵੀ ਕਰਦੀ ਆ।
ਤੇ ਇਹਦੇ ਬਾਰੇ ਜਵਾਕ ਬਾਰੇ ਕਹਿੰਦੀ ਕੋਈ ਲੀੜਾ ਦੇਖੀ ਮੁੰਡੇ ਦੀ ਸ਼ਰਟ ਕਿਵੇਂ ਉਹ ਹੋ ਰਹੀ ਹੈ, ਲੈ ਇਹਨੂੰ ਕੋਈ ਲੀੜੇ ਨੀ ਲੈ ਕੇ ਦਿੰਦੀ ਗੀ, ਆਪਦੇ ਮੁੰਡੇ ਨੂੰ ਬਥੇਰਾ ਲੈ ਜਾਂਦੀ ਹੈਗੀ।
ਤੇ ਫਿਰ ਆਪਦੇ ਮੁੰਡੇ ਲੈ ਦਿੰਦੀ ਆ। ਤੇਰਾ ਮੁੰਡਾ ਕੰਮ ਕਰ ਲਿਆ ਕਰ, ਪੜ੍ਹ ਲਿਆ ਕਰੇ। ਪੜ੍ਹਦਾ ਤਾਂ ਹੈ ਨਹੀਂ, ਊੜਾ ਤਾਂ ਆਉਂਦਾ ਨਹੀਂ ਇਹਨੂੰ। ਮੇਰਾ ਮੁੰਡਾ ਤਾਂ ਇੰਨਾ ਹੁਸ਼ਿਆਰ ਆ ਪੜ੍ਹਾਈ 'ਚ।
ਆਉਂਦਾ ਕਹਿਣ ਸਕੂਲ ਸਕੂਲ ਜਾਂਦਾ ਗਾ, ਜਾਂਦਾ ਕਿਉਂ ਨੀ ਗਾ?
ਆਪਾਂ ਦੇ ਮੁੰਡਾ ਹੀ ਸੋਹਣੇ
ਮੇਰਾ ਮੁੰਡਾ ਤਾਂ ਫਟਾਫਟ ਇੰਗਲਿਸ਼ ਬੋਲਦਾ, ਫਟਾਫਟ ਇਹ ਗੁ- ਗਿਣਤੀ ਬੋਲਦਾ। ਤੇਰੇ ਮੁੰਡੇ ਨੂੰ ਕੀ ਆਉਂਦਾ?
ਭੋਲੇ ਤੁਸੀਂ ਤਾਂ ਮਾਂ ਪੁੱਤ ਹੁਸ਼ਿਆਰ ਹੋ, ਇਹ ਤਾਂ ਵਿਚਾਰ ਮੇਰੇ ਵਰਗਾ ਗਾ ਭੋਲਾ।
ਹਾਂ, ਮੇਰੇ ਵਰਗਾ। ਇੱਕ ਆ ਬੁੜੀ ਰਲ ਜਾਂਦੀ ਆ ਉਹ ਜੀ ਤੇਰੇ ਨਾਲ ਚੁਗਲੀਆਂ ਦੀ ਪੰਡ।
ਤੇ ਹੋਰ ਹੁਣ ਚੁਗਲੀਆਂ ਨਹੀਂ ਕਰਦੇ, ਫਿਰ ਕਰਦੇ ਹੀ ਕਰਦੇ ਨੇ
ਭੋਲਾ ਗਾ ਵਿਚਾਰਾ ਇਹ ਤਾਂ, ਇਹ ਤਾਂ ਭੋਲਾ ਗਾ, ਉਹ ਤਾਂ ਹੁਸ਼ਿਆਰ ਆ ਭੈਣੇ, ਤੇਰਾ ਮੁੰਡਾ ਵੀ ਹੁਸ਼ਿਆਰ ਆ, ਤੂੰ ਵੀ ਹੁਸ਼ਿਆਰ ਆਗੀ।
ਉਧਰ ਸਾਰਾ ਦਿਨ ਕੁੜੀਆਂ ਨੂੰ ਦੇ ਫੋਨ ਤੇ ਫੋਨ, ਦੇ ਫੋਨ ਤੇ ਫੋਨ, ਸਾਰਾ
ਉਧਰ ਤੇ
ਤੇ ਫਿਰ ਕੁੜੀਆਂ ਨੂੰ ਫੋਨ ਕਰਨਾ, ਕੁੜੀਆਂ ਨੂੰ ਫੋਨ ਨਹੀਂ
ਦਿਨ ਗੱਲਾਂ ਕਰ ਦੂੰਗਾ ਤੁਸੀਂ।
ਉਧਰ ਤੇਰੇ ਘਰ ਵਾਲਾ ਹੁਸ਼ਿਆਰ
ਕਰਨਾ,
ਹਾਂ, ਮੇਰੇ ਘਰ ਵਾਲਾ ਤਾਂ ਗਿਆ ਹੋਇਆਗਾ।
ਹੈਗਾ, ਉਹ ਬਥੇਰੀਆਂ ਗੱਲਾਂ ਕਰਦਾਗਾ, ਉਹ ਬਥੇਰੀਆਂ ਗੱਲਾਂ ਬਾਤਾਂ ਕਰਦਾਗਾ, ਉਹ ਬਥੇਰਾ ਹੁਸ਼ਿਆਰ ਹੈਗਾ।
ਹਾਂ,
ਕੁੜੀਆਂ ਨੂੰ ਨੀ ਫੋਨ ਲਾਉਣਾ ਫਿਰ।
ਸਾਰਾ ਦਿਨ ਹੀ ਲਾਉਂਗੇ ਤੁਸੀਂ ਫੋਨ, ਕੰਮ ਕੀ ਕਰ ਦੂੰਗਾ? ਮੈਂ ਤਾਂ ਕਦੇ ਦੇਖਿਆ ਨਹੀਂ ਵੀ ਅੱਜ ਆਹ ਕੰਮ ਕਰੀ ਜਾਂਦੀਆਂ।
ਮੈਂ ਤਾਂ ਕਰਦੀ ਨਹੀਂ ਭਾਈ ਕੰਮ, ਤੁਸੀਂ ਦੋ ਲੈ ਕੇ ਛੱਡਿਓ।
ਹਾਂ, ਸਾਗ ਸਾਗ ਤੋੜ ਲਿਆ, ਸਾਗ ਬਣਾ ਲਓ, ਬੈਠੀਆਂ ਉੱਥੇ।
ਉਹ ਪਤਾ ਉਹ ਭਾਈ ਨਾ ਜੱਬ ਪਵਾਵੇਂਗੀ ਤੂੰ, ਉਹਦੇ ਲੱਤਾਂ ਪਵਾ,
ਉਹ ਭਾਈ ਦੇ ਬੁੰਡ ਤੇ ਮਾਰੀ ਚੱਪਲ ਜਦੋਂ ਰੌਲਾ ਪਾਊਗਾ।
ਚੱਲ ਮੈਂ ਲੈ ਕੇ ਚੱਲੀ ਤੂੰ ਭਾਈ ਕੋਲ
ਉਹ ਲੱਤਾਂ ਖਾਊਗਾ।
ਹਾਂ, ਇਹੋ ਜਿਹੇ ਦੇ ਕੇ ਹੀ ਨੰਬਰ ਜਿਹੜਾ ਅਗਲਾ ਦਿਨਾਂ ਤੱਕ ਯਾਦ ਰੱਖੇ।
ਕਿਹੜਾ ਭਾਈ ਆ? ਕੋਈ ਸਾਇੰਦਰ ਤੇ ਸਤਿੰਦਰ ਦੇ ਰੋਜ਼ ਕਹਿੰਦੇ ਲਿਆਓ ਸਬਜ਼ੀ,
ਉਧਰੋਂ ਮੇਰੀ ਪ੍ਰਵੀਨ ਭੁੱਖੀ ਮਰੀ ਜਾਂਦੀ ਹੈ ਨੀਰੇ ਬਿਨਾ, ਮੈਂ ਕੀ ਕਰਾਂ?
ਲਿਆਓ ਸਬਜ਼ੀ, ਲਿਆਓ ਸਬਜ਼ੀ, ਸਬਜ਼ੀ ਜੋ ਲਾਈ ਰਹਿੰਦੇ ਨੇ।
ਉਹਨਾਂ ਨੂੰ ਹੁਣ ਤਾਂ ਮੈਂ ਨੀਰਾ ਪਾ ਕੇ ਆਈ ਆ, ਉਹ ਕਿੱਥੇ ਭੁੱਖੀਆਂ ਨਹੀਂ।
ਲੈ, ਉਹ ਤਾਂ ਨੱਕ 'ਚ ਜੀਭ ਮਾਰੀ ਜਾਂਦੀ ਹੈ, ਭੁੱਖੀ ਆ ਉਹ। ਪ੍ਰਵੀਨ ਤੋਂ ਜਮੀ ਨੀ ਕੁਛ ਪੈਂਦਾ।
ਲੰਗਰ ਨੂੰ ਕਾਹਦੇ ਮਾਲੇ ਪਨੀਰ ਨੂੰ।